ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੂਜੀ ਬੇਸਣ ਤੋਂ ਟੇਸਟੀ ਨਾਸਤਾ, ਹੈਲਦੀ, ਇੱਕਦਮ ਹੈਲਦੀ ਤੇ ਇੱਕਦਮ ਨਵਾਂ ਨਾਸਤਾ, ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਸਾਡਾ ਤਾਂ ਸਭ ਤੋਂ ਫੇਵਰੇਟ ਇਹ। ਉਹਦੇ ਲਈ ਆਪਾਂ ਕੀ ਕੀਤਾ, ਇੱਕ ਕੌਲੀ ਆਪਾਂ ਸੂਜੀ ਦੀ ਲੈ ਲਈ ਹੈ। ਸੂਜੀ ਜ਼ਿਆਦਾ ਨਾ ਹੋ ਜੇ, ਇਸ ਲਈ ਆਪਾਂ ਥੋੜੀ ਜਿਹੀ ਘੱਟ ਹੀ ਪਾਈ ਹੈ। ਇਸ ਤਰ੍ਹਾਂ ਕਰਕੇ ਇੱਕ ਕੌਲੀ ਆਪਾਂ ਮੈਦੇ ਦੀ ਲਈ ਹੈ, ਇੱਕ ਕੌਲੀ ਆਪਾਂ ਬੇਸਨ ਦੀ ਲਈ ਹੈ। ਸੌਰੀ ਟੂ ਸੇ ਕਿ ਮੈਂ ਮੈਦਾ ਕਹਿ ਦਿੱਤਾ, ਬੇਸਨ ਦੀ ਲਈ ਆ। ਇੱਕ ਕੌਲੀ ਆਪਾਂ ਇਹਦੇ ਵਿੱਚ ਮੈਦੇ ਦੀ ਲੈ ਸਕਦੇ ਆ। ਆਪਾਂ ਹੈਲਦੀ ਤਰੀਕੇ ਨਾਲ ਬਣਾਉਣਾ, ਇਸ ਲਈ ਆਪਾਂ ਮੈਦੇ ਨੂੰ ਸਕਿਪ ਕੀਤਾ ਵਾ, ਨਹੀਂ ਤਾਂ ਅਸੀਂ ਮੈਦਾ ਵੀ ਇੱਕ ਕੌਲੀ ਪਾਉਣੇ ਹੁੰਦੇ ਆ। ਇਹ ਬਹੁਤ ਜ਼ਿਆਦਾ ਟੇਸਟੀ ਤੇ ਲਾਜਵਾਬ ਬਣ ਜਾਂਦਾ। ਸਾਡਾ ਫੇਵਰੇਟ ਵੀ ਆ ਤੇ ਐਵੇਂ ਆਖੀਏ ਜਿਹਨੂੰ ਅਸੀਂ ਖਵਾਇਆ ਵੀ ਆ ਬਣਾ ਕੇ, ਸਭ ਨੂੰ ਬਹੁਤ ਪਸੰਦ ਆਇਆ ਤੇ ਬਹੁਤ ਵਾਰ ਅਸੀਂ ਬਣਾ ਕੇ ਖਵਾਈ ਹੈ ਰੈਸਪੀ। ਹੁਣ ਇਹਨੂੰ ਆਪਾਂ ਘੋਲਾਂਗੇ ਕਰਕੇ, ਹੁਣ ਇਹਨੂੰ ਪਾਣੀ ਪਾ ਕੇ ਆਪਾਂ ਘੋਲ ਲਾਂਗੇ। ਬਸ ਘੋਲ ਕੇ ਰੱਖਣਾ ਹੀ ਆ ਤਾਂ ਕਿ ਸੂਜੀ ਫੁੱਲ ਜੇ। ਪਾ ਦਿਓ ਪਾਣੀ ਹੋਰ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ ਵਾ ਤੇ ਘੋਲ ਕੇ ਆਪਾਂ 15 ਤੋਂ 20 ਮਿੰਟ ਲਈ ਇਹਨੂੰ ਰੱਖ ਦਾਂਗੇ। ਇੰਨੇ ਨਾਲ ਆਪਾਂ ਦੂਸਰਾ ਆਪਾਂ ਇਹਦੇ ਵਿੱਚ ਜੋ ਸਟਫਿੰਗ ਕਰਨੀ ਆ ਉਹ ਆਪਾਂ ਤਿਆਰ ਕਰ ਲਾਂਗੇ। ਤੇ ਇਹ ਆਪਣਾ ਮਤਲਬ ਜਿਹੜੀ ਸੂਜੀ ਨੇ ਫੁੱਲਣਾ ਹੋਇਆ ਫੁੱਲ ਜੂ, ਜੇ ਪਾਣੀ ਦੀ ਹੋਰ ਜ਼ਰੂਰਤ ਹੋਈ ਤਾਂ ਆਪਾਂ ਪਾ ਦਾਂਗੇ। ਪਾਉਣਾ ਆਪਾਂ ਇਹਦੇ ਵਿੱਚ ਕੁਝ ਨਹੀਂਗਾ, ਬਸ ਹੁਣ ਢੱਕ ਕੇ ਰੱਖ ਦਾਂਗੇ। ਇੱਧਰ ਆਪਾਂ ਪਿਆਜ਼ ਕੱਟ ਲਏ ਆ ਜਿਹਦੀ ਆਪਾਂ ਸਟਫਿੰਗ ਕਰਾਂਗੇ। ਪਿਆਜ਼ ਲੰਬੇ ਲੰਬੇ ਕੱਟਣੇ ਹੁੰਦੇ ਆ ਤੇ ਸਾਡੀ ਮੰਮੀ ਨੇ ਕਾਹਲੀ ਕਰਕੇ ਥੋੜੇ ਜਿਹੇ ਬਰੀਕ ਕੱਟਤੇ। ਹੁਣ ਆਪਾਂ ਕੜਾਈ ਰੱਖ ਲਈਏ, ਇਹਦੇ ਵਿੱਚ ਆਪਾਂ ਪਾਵਾਂਗੇ ਤੇਲ, ਮਸਟਰਡ ਆਇਲ, ਤੇ ਪਿਆਜ਼ਾਂ ਨੂੰ ਲਾਵਾਂਗੇ ਤੜਕਾ। ਥੋੜਾ ਜਿਹਾ ਆਪਾਂ ਜੀਰਾ ਪਾ ਦਿੱਤਾ। ਹੁਣ ਆਪਾਂ ਪਿਆਜ਼ ਪਾ ਦਾਂਗੇ। ਬਸ ਇਹਨੂੰ ਸਿਮ ਤੇ ਕਰਕੇ ਆਪਾਂ ਗੋਲਡਨ ਬਰਾਊਨ ਕਰਨੇ ਆ, ਮਤਲਬ ਪਿਆਜ਼ਾਂ ਨੂੰ ਭੁੰਨਣਾ ਹੀ ਆ, ਹੋਰ ਕੁਝ ਨਹੀਂ ਕਰਨਾ। ਇਹਦੇ ਵਿੱਚ ਆਪਾਂ ਥੋੜੀ ਜਿਹੀ ਹਰੀ ਮਿਰਚ ਪਾ ਲਈ ਆ। ਇਹ ਟੇਸਟ ਦੇ ਅਕੋਰਡਿੰਗ ਪਾਉਣੀ ਆ, ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਜੇ ਤੁਹਾਨੂੰ ਹਰੀ ਮਿਰਚ ਖਾਣਾ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕਰਕੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ, ਗੋਲਡਨ ਬਰਾਊਨ ਕਰ ਲੈਣਾ ਵਾ। ਫਿਰ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲੇ ਵੀ ਕੋਈ ਜ਼ਿਆਦਾ ਨਹੀਂ ਕਰਨਗੇ। ਇਹਦੇ ਵਿੱਚ ਆਪਾਂ ਇੱਕ ਚਮਚਾ ਨਮਕ ਦਾ ਪਾ ਲਿਆ ਤਾਂ ਕਿ ਇਹ ਜਲਦੀ ਗਲ ਜਾਣ।
ਮਤਲਬ ਭੁੱਜ ਜਾਣ। ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਇਹ ਆਪਣੀ ਘਰ ਦੀ ਕੁੱਟੀ ਹੋਈ ਲਾਲ ਮਿਰਚ ਆ, ਤਾਂ ਇਸ ਤਰ੍ਹਾਂ ਦੀ ਲੱਗਦੀ ਆ।
ਥੋੜ੍ਹੀ ਜਿਹੀ ਪਾ ਦੇ ਵਾਲੀ।
ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿੱਤੀ ਆ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿੱਤੀ ਆ। ਇਸ ਤਰ੍ਹਾਂ ਕਰਕੇ ਆਪਣੇ ਗੰਢੇ ਬਣ ਗਏ। ਥੋੜ੍ਹੇ ਜਿਹੇ ਇਸ ਤਰ੍ਹਾਂ ਲੱਗਦੇ, ਲਾਈਟ ਦੀ ਮਤਲਬ ਚੱਕਰ ਪੈ ਰਿਹਾ ਵਾ। ਤੇ ਇਹਦੇ 'ਚ ਇੱਕ ਹੀ ਪ੍ਰੋਬਲਮ ਆ ਕਿ ਪਿਆਜ਼ ਜਿਹੜੇ ਉਹ ਲੰਬਾ ਵਾਲਾ ਲੰਬਾ ਵਾਲਾ ਕੱਟਣਾ ਸੀਗਾ। ਹੁਣ ਆਪਾਂ ਤਵਾ ਰੱਖ ਲਿਆ ਵਾ, ਮਟੀਰੀਅਲ ਆਪਣਾ ਬਣ ਗਿਆ ਵਾ। ਥੋੜਾ ਜਿਹਾ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ, ਕਿਉਂਕਿ ਉਹ 'ਚ ਆਪਾਂ ਘੱਟ ਹੀ ਪਾਇਆ ਸੀ। ਤੇ ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ। ਇਹਨੂੰ ਇੱਕ ਚੀਲਾ ਟਾਈਪ ਹੀ ਬਣਾਉਣਾ ਹੁੰਦਾ ਵਾ, ਮਤਲਬ ਰੋਟੀ ਬਣਾਉਣੀ ਆ। ਇਸ ਤਰ੍ਹਾਂ ਕਰਕੇ ਇਹਨੂੰ ਬਣਾ ਲੈਣਾ। ਆਪਣਾ ਤਵਾ ਨਾਨ ਸਟਿਕ ਆ, ਨਹੀਂ ਤਾਂ ਥੋੜਾ ਜਿਹਾ ਜ਼ਿਆਦਾ ਇਹਨੂੰ ਮਤਲਬ ਘਿਓ ਲਾਉਣ ਦੀ ਲੋੜ ਆ। ਇਹਨਾਂ ਨੂੰ ਜ਼ਿਆਦਾ ਸੇਕ ਨਹੀਂ ਲੱਗਦਾ ਹੁੰਦਾ। ਆਪਣਾ ਗੈਸ ਥੋੜਾ ਸਿਮ ਸੀਗਾ ਕਰਕੇ ਤਾਂ ਨਹੀਂ ਹਜੇ ਬਣਿਆ। ਤੇ ਬਸ ਮਿੰਟੋ ਮਿੰਟ ਹੀ ਬਣ ਕੇ ਇਹਦਾ ਨਾ ਕਲਰ ਚੇਂਜ ਹੋਣਾ, ਕਲਰ ਵੀ ਇਸ ਤਰ੍ਹਾਂ ਹੀ ਰਹਿੰਦਾ ਵਾ, ਅੰਦਰੋਂ ਇਹ ਪੱਕ ਜਾਂਦਾ ਕਿਉਂਕਿ ਸੂਜੀ ਹੁੰਦੀ ਆ ਤੇ ਬੇਸਨ, ਇੱਕ ਚੀਲਾ ਟਾਈਪ ਬਣ ਜਾਂਦਾ। ਇਸ ਤਰ੍ਹਾਂ ਕਰਾਂਗੇ, ਕੀ ਕਰਾਂਗੇ, ਆਪਾਂ ਕੈਚਅਪ ਲੈ ਲਾਂਗੇ, ਇਹ ਤੇ ਸੌਸ ਲੈ ਲੈਣੀ ਹੁੰਦੀ ਆ ਜਿਹੜੀ ਆਪਣੇ ਘਰਾਂ ਦੇ ਵਿੱਚ ਆਮ ਹੀ ਆ, ਕਰਾਰੀ ਜਿਹੀ ਹੁੰਦੀ ਹੈ ਇੱਕ, ਉਹ ਆਪਣੇ ਕੋਲ ਕੈਚਅਪ ਸੀਗੀ। ਇੱਧਰ ਆਪਾਂ ਦੂਸਰਾ ਪਾ ਦਿੱਤਾ ਚੀਲਾ, ਚੀਲਾ ਕਹਿ ਸਕਦੇ ਹਾਂ। ਇਹਨੂੰ ਸੌਸ ਲਾਉਣੀ ਆ। ਇਹਦੇ ਵਿੱਚ ਇਸ ਤਰ੍ਹਾਂ ਕਰਕੇ ਪਿਆਜ਼ ਨੂੰ ਭਰ ਦੇਣਾ। ਪਿਆਜ਼ ਤੁਸੀਂ ਆਪਦੇ ਅਕੋਰਡਿੰਗ ਜਿੰਨਾ ਮਰਜ਼ੀ ਭਰ ਸਕਦੇ ਹੋ ਤੇ ਇਹਨੂੰ ਇਸ ਤਰ੍ਹਾਂ ਰੋਲ ਕਰ ਲੈਣਾ ਤੇ ਬਸ ਇਹ ਇਸ ਤਰ੍ਹਾਂ ਹੀ ਖਾਈਦਾ। ਇਸ ਤਰ੍ਹਾਂ ਆਪਾਂ ਦੂਜਾ ਬਣਾ ਲਿਆ। ਇਸ ਤਰ੍ਹਾਂ ਆਪਣਾ ਦੂਸਰਾ ਵੀ ਬਣ ਗਿਆ ਵਾ। ਇਹਦੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਸੌਸ ਲਾ ਦਾਂਗੇ।
ਇਹਦੇ ਵਿੱਚ ਪਿਆਜ਼ ਭਰ ਦਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਦਾਂਗੇ।
ਵਧੀਆ ਬਣਿਆ ਆਟਾ ਆਟਾ ਸਭ ਵਧੀਆ ਬਣਦੇ।
ਇਸ ਤਰ੍ਹਾਂ ਕਰਕੇ ਆਪਣਾ ਇਹਦੇ ਤੇ ਵੀ ਆਪਾਂ ਸੌਸ ਲਾ ਦਾਂਗੇ। ਇੱਧਰ ਆਪਣਾ ਦੂਸਰਾ ਬਣੀ ਜਾਂਦਾ।
ਨਿਆਣੇ ਸਾਰੇ ਘੱਟ ਆਉਂਦੀ।
ਇਹਨੂੰ ਵੀ ਆਪਾਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਕਰਕੇ ਆਪਣੇ ਸੂਜੀ ਤੇ ਬੇਸਣ ਦਾ ਨਾਸ਼ਤਾ ਬਣ ਕੇ ਤਿਆਰ ਹੋ ਗਿਆ ਵਾ। ਇਹਨੂੰ ਤੁਸੀਂ ਘਰ ਦੇ ਵਿੱਚ ਬੜੀ ਆਸਾਨੀ ਨਾਲ ਬਣਾ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।